ਪ੍ਰਤਾਪ ਬਾਜਵਾ ਦੇ ਅੱਤਵਾਦੀਆਂ ਤੇ ਪਾਕਿਸਤਾਨੀਆਂ ਦੇ ਨਾਲ ਕੀ ਗੂੜ੍ਹੇ ਸੰਬੰਧ ਨੇ? ਲਗਾਤਾਰ ਵੱਡੇ ਤੋਂ ਵੱਡੇ ਬਿਆਨ ਤੱਕ ਦਿੱਤੇ ਜਾ ਰਹੇ ਨੇ। ਪੰਜਾਬ ਬੰਬਾਂ ਨੂੰ ਲੈ ਕੇ ਬਿਆਨ ਦਿੱਤਾ ਤੇ ਹੁਣ ਉਹ ਬਿਆਨ ਮਹਿੰਗਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਸਰਕਾਰ ਲਗਾਤਾਰ ਜਾਣਕਾਰੀ ਮੰਗ ਰਹੀ ਹੈ ਤੇ ਉੱਥੇ ਹੀ ਦੱਸਦੀ ਹੈ ਕਿ ਹੁਣ ਜੋ ਬਿਆਨ ਦਿੱਤਾ ਤਾਂ ਸਭ ਤੋਂ ਵੱਡਾ ਸਵਾਲ ਸਰਕਾਰ ਨੇ ਇਹ ਖੜਾ ਕਰ ਦਿੱਤਾ ਹੈ ਕਿ ਇਹ ਜਾਣਕਾਰੀ ਜੇਕਰ ਬਾਜਵਾ ਨੂੰ ਪਤਾ ਹੈ ਤਾਂ ਉਹਨਾਂ ਨੇ ਪੰਜਾਬ ਪੁਲਿਸ ਨੂੰ ਕਿਉਂ ਨਹੀਂ ਦੱਸਿਆ, ਤੇ ਜੇਕਰ ਕੀ ਉਹ ਅਟੈਕ ਜਦ ਤੱਕ ਨਹੀਂ ਹੋ ਜਾਂਦਾ ਕਿ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ, ਕਿ ਇਸ ਪਿੱਛੇ ਸਿਆਸੀ ਰੋਟੀਆਂ ਬਾਜਵਾ ਸੇਕਣਾ ਚਾਹੁੰਦਾ ਹੈ? ਤੇ ਜਿਸ ਤੋਂ ਬਾਅਦ ਕਈ ਸਵਾਲ ਹੁਣ ਕਾਂਗਰਸੀਆਂ ਦੇ ਉੱਤੇ ਖੜੇ ਹੋ ਗਏ ਨੇ ਤੇ ਉੱਥੇ ਹੀ ਹੁਣ ਅਮਨ ਅਰੋੜਾ ਵੀ ਜਿਹੜੇ ਕਿ ਆਪੇ ਤੋਂ ਬਾਹਰ ਦਿਖਾਈ ਦੇ ਰਹੇ ਨੇ, ਤੇ ਜਿਸ ਨੂੰ ਲੈ ਕੇ ਪ੍ਰਤਾਪ ਬਾਜਵਾ ਦੇ ਇਸ ਬਿਆਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਿ ਬਾਜਵਾ ਦੇ ਪਾਕਿਸਤਾਨੀ ਅਤੇ ਅੱਤਵਾਦੀਆਂ ਦੇ ਨਾਲ ਗੂੜ੍ਹੇ ਸੰਬੰਧ ਨੇ ਤੇ ਜੋ ਵੀ ਉਹਨਾਂ ਨੇ ਬਿਆਨ ਦਿੱਤਾ ਉਹ ਬਹੁਤ ਹੀ ਘਟੀਆ ਬਿਆਨ ਹੈ। ਤੇ ਜਿਸ ਤੋਂ ਬਾਅਦ ਤੇ ਉਹਨਾਂ ਨੇ ਕਿਹਾ ਕਿ ਇਸ ਗੱਲ ਦੀ ਪੂਰੀ ਜਿਹੜੀ ਕਿ ਕੱਲੀ ਕੱਲੀ ਜਾਣਕਾਰੀ ਲਿੱਤੀ ਜਾਵੇਗੀ ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਬਾਜਵਾ ਦੇ ਉੱਤੇ ਜ਼ਰੂਰ ਕਾਰਵਾਈ ਕਰੇਗੀ। ਤੇ ਉੱਥੇ ਹੁਣ ਅਮਨ ਅਰੋੜਾ ਵੀ ਪ੍ਰਤਾਪ ਬਾਜਵਾ ਨੂੰ ਲੈ ਕੇ ਬਿਆਨ ਦਿੱਤੇ ਦੇ ਰਹੇ ਨੇ ਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਉਹਨਾਂ ਦੇ ਵੱਲੋਂ ਸਾਧੇ ਜਾ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਅਮਨ ਅਰੋੜਾ ਦਾ ਕੀ ਕੁਝ ਕਹਿਣਾ ਹੈ।
ਇੱਕ ਟੀਵੀ Interview ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਨੇ ਜਿਹੜੇ ਉਹ ਆ ਚੁੱਕੇ ਨੇ, ਅਠਾਰਾਂ ਫਟ ਚੁੱਕੇ ਤੇ ਬੱਤੀ ਹਜੇ ਲਾਈਵ ਪਏ ਨੇ। ਬੜੀ ਸੈਂਸਿਟਿਵ ਇਹ ਸਟੇਟਮੈਂਟ ਸੀ ਉਹਨਾਂ ਦੀ। ਪੰਜਾਬ ਸਰਕਾਰ ਦਾ ਔਰ ਪੰਜਾਬ ਪੁਲਿਸ ਦਾ ਤਿੰਨ ਕਰੋੜ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਪੁੱਛਣਾ ਫਰਜ਼ ਬਣਦਾ ਸੀਗਾ ਕਿ ਤੁਹਾਡਾ ਇਹ ਸੋਰਸ ਆਫ ਇਨਫੋਰਮੇਸ਼ਨ ਕੀ ਹੈ। ਨਾ ਤਾਂ ਇਹ ਇਨਫੋਰਮੇਸ਼ਨ ਪੰਜਾਬ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ ਭਗਵੰਤ ਮਾਨ ਜੀ ਕੋਲੇ ਹੈ, ਨਾ ਪੰਜਾਬ ਪੁਲਿਸ ਕੋਲੇ, ਇੰਟੈਲੀਜੈਂਸ ਏਜੰਸੀਜ਼ ਕੋਲੇ ਹੈ, ਨਾ ਹੀ ਕੋਈ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਨਾਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਸੋ ਉਹਨਾਂ ਤੋਂ ਪੁੱਛਣਾ ਬਣਦਾ ਸੀਗਾ, ਪਰ ਉਹ ਇਸ ਗੱਲ ਨੂੰ ਅਵੋਇਡ ਕਰ ਰਹੇ ਨੇ। ਅੱਜ ਵੀ ਜੋ ਮੈਨੂੰ ਪਤਾ ਲੱਗਿਆ, ਉਹਨਾਂ ਨੇ ਨੂੰ ਸਮਨ ਅੱਜ ਜਾਰੀ ਹੋਏ ਸੀਗੇ, ਪਰ ਉਹਨਾਂ ਨੇ ਆਪ ਆਉਣ ਦੀ ਬਜਾਏ ਉਹਨਾਂ ਨੇ ਆਪਣਾ ਕੋਈ ਵਕੀਲ ਹੈ ਜਿਹੜਾ ਉਹ ਭੇਜ ਦਿੱਤਾ। ਜੇ ਇਨਫੋਰਮੇਸ਼ਨ ਬਾਜਵਾ ਸਾਹਿਬ ਤੁਹਾਡੇ ਕੋਲੇ ਤੇ ਤੁਹਾਨੂੰ ਆ ਕੇ ਉਹ ਪੁਲਿਸ ਨਾਲ ਸ਼ੇਅਰ ਕਰਨੀ ਬਣਦੀ ਹੈ। ਤੁਸੀਂ ਇੰਨੇ ਵੱਡੇ ਸੰਵਿਧਾਨਿਕ ਅਹੁਦੇ ਤੇ ਬੈਠੇ ਹੋ, ਇੰਨੇ ਗੈਰ ਜ਼ਿੰਮੇਵਾਰਾਨਾ ਵਰਤਾਰਾ ਜਿਹੜਾ ਉਹ ਉਹਨਾਂ ਦਾ ਨਹੀਂ ਹੋਣਾ ਚਾਹੀਦਾ। ਦੇਖੋ, ਜੇ ਤਾਂ ਉਹ ਝੂਠ ਬੋਲ ਰਹੇ ਨੇ ਇਸ ਸਟੇਟਮੈਂਟ ਦੇ ਵਿੱਚ, ਫਿਰ ਤਾਂ ਪੋਲੀਟੀਕਲ ਮੋਟਿਵ ਹੈ ਕਿ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੇ ਲਈ ਤੇ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ, ਸਿਆਸਤ ਜਿਉਂਦੀ ਰੱਖਣ ਦੇ ਲਈ, ਫਿਰ ਤਾਂ ਇਹ ਪੋਲੀਟੀਕਲ ਮੋਟਿਵ ਹੋ ਸਕਦਾ ਹੈ। ਪਰ ਜੇ ਐਕਚੁਅਲ ਮਾਇਨੇ ਦੇ ਵਿੱਚ ਉਹਨਾਂ ਕੋਲ ਇਹ ਇਨਫੋਰਮੇਸ਼ਨ ਹੈਗੀ ਤੇ that means ਇਹ ਇਨਫੋਰਮੇਸ਼ਨ ਹੈ ਜਿਹੜੀ ਉਹ ਦੋ ਹੀ ਸੋਰਸਸ ਤੋਂ ਹੋ ਸਕਦੀ ਹੈ। ਜਾਂ ਤਾਂ ਉਹ ਇੰਟੈਲੀਜੈਂਸ ਏਜੰਸੀਜ਼ ਤੋਂ ਹੋ ਸਕਦੀ ਹੈ, ਉਹ ਸਾਡੇ ਕੋਲ ਹੈ ਨਹੀਂਗੀ, ਇੰਟੈਲੀਜੈਂਸ ਕੋਲ ਹੈ ਨਹੀਂ, ਜਾਂ ਇਹ ਫਿਰ ਸਿੱਧੀ ਅੱਤਵਾਦੀਆਂ ਕੋਲ ਹੋ ਸਕਦੀ ਹੈ, ਤੇ ਜਾਂ ਫਿਰ ਉਹਨਾਂ ਦੇ ਅੱਤਵਾਦੀਆਂ ਨਾਲ ਸੰਬੰਧ ਨੇ, ਪਾਕਿਸਤਾਨ ਦੇ ਨਾਲ ਸੰਬੰਧ ਨੇ। ਸੋ ਇਹੀ ਸੋਰਸ ਪਤਾ ਕਰਨ ਦੇ ਲਈ ਕੱਲ ਪੰਜਾਬ ਪੁਲਿਸ ਦੀ ਟੀਮ ਉਹਨਾਂ ਕੋਲ ਗਈ, ਪਰ ਉਹਨਾਂ ਨੇ ਕੋਆਪਰੇਟ ਨਹੀਂ ਕੀਤਾ।